ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ ਹੋ? I hope friend ਠੀਕ ਹੋਵੋਗੇ। ਫਰੈਂਡ, ਅੱਜ ਨਾ ਮੈਂ ਤੁਹਾਨੂੰ Back ਵਾਲਾ ਗਲਾ ਬਣਾਉਣਾ ਦੱਸਾਂਗੀ ਤੇ ਉਹਦੇ ਤੇ ਆਪਾਂ ਰੇਪ ਲੀਰ ਕਿਵੇਂ ਲਗਾ ਸਕਦੇ ਹਾਂ। ਆਜੋ। ਤੇ ਆਹ ਦੇਖੋ, ਇਹ ਹੈਗੇ ਆਪਣਾ ਗਲਾ ਕਟਿੰਗ ਕੀਤਾ ਹੋਇਆ, ਲਾਈਨਿੰਗ ਵਾਲਾ ਸੂਟ ਹੈ ਇਹ, ਤੇ ਇਹਦੇ ਤੇ ਮੈਂ ਸਾਰਾ ਕੱਚਾ ਵਗੈਰਾ ਪਾਇਆ ਹੋਇਆ, ਠੀਕ ਹੈ ਜੀ। ਡੀਪ ਨੈਕ ਹੈ ਤੇ ਇਹਦੀ ਲੰਬਾਈ ਹੈਗੀ ਹੈ, ਯਾਨੀ ਕਿ ਡੂੰਘਾਈ ਗਲੇ ਦੀ ਹੈਗੀ ਹੈ 9 ਇੰਚ, 9 ਇੰਚ ਇਹਦੀ ਗਲੇ ਦੀ ਲੰਬਾਈ ਤੇ 6.5 ਇੰਚ ਹੈਗੀ ਇਹਦੀ ਚੌੜਾਈ। ਤੇ ਇਹਦੇ ਤੇ ਆਪਾਂ ਹੁਣ ਰੇਬ ਲੀਰ ਲਗਾਵਾਂਗੇ, ਠੀਕ ਹੈ ਜੀ। ਤੇ ਇਹ ਲੈ ਲਿਆ ਆਪਾਂ ਨੇ ਲਾਈਨਿੰਗ ਦਾ ਹੀ ਕੱਪੜਾ ਲੈ ਲਿਆ। ਲਾਈਨਿੰਗ ਵਾਲੇ ਦੀ ਬਹੁਤ ਵਧੀਆ ਯਾਨੀ ਕਿ ਜਿਹੜੀ ਹੁੰਦੀ ਹੈ ਰੇਬ ਪੱਟੀ ਲੱਗਦੀ ਹੁੰਦੀ ਹੈ। ਤੇ ਇਹਨੂੰ ਨਾ ਆਪਾਂ ਹੁਣ ਰੇਬ ਪੱਟੀ ਦੇ ਵਿੱਚ ਕਟਿੰਗ ਕਰਾਂਗੇ। ਇਹ ਦੇਖੋ, ਇਹ ਆਪਣਾ ਹੈਗਾ ਸੀਗਾ ਰੇਬ 'ਚ ਦੇਖੋ ਕਟਿੰਗ ਕੀਤੀ ਹੋਈ ਹੈ ਪਹਿਲਾਂ ਹੀ ਮੈਨੇ ਇਹ। ਤੇ ਇਹਦੇ ਵਿੱਚ ਆਪਾਂ ਦੋ ਤਿੰਨ ਜਿਹੜੀ ਪੱਟੀਆਂ ਹੋਰ ਕੱਢ ਲਵਾਂਗੇ, ਜੋੜ ਪਾ ਕੇ ਫਿਰ ਇਹ ਪੂਰੀ ਆਪਣੇ ਗਲੇ ਤੇ ਜਿਹੜੀ ਲੱਗ ਜੂਗੀ, ਠੀਕ ਹੈ ਜੀ। ਇੰਜ ਕਰਕੇ ਆਪਾਂ ਨੇ ਪੱਟੀਆਂ ਜਿਹੜੀਆਂ ਨੇ ਕਟਿੰਗ ਕਰ ਲੈਣੀਆਂ ਨੇ। ਚੌਰਸ ਕੱਪੜਾ ਹੁੰਦਾ, ਚੌਰਸ ਕੱਪੜੇ ਦੇ ਵਿੱਚ ਤੇ ਸੈਂਟਰ ਤੋਂ ਹੈ ਨਾ ਆਪਾਂ ਨੇ ਐਵੇਂ ਰੇਬ ਲੀਰ ਜਿਹੜੀ ਕੱਢ ਲੈਣੀ ਹੈ। ਤੇ ਲਓ ਜੀ, ਇੱਥੇ ਜਿੰਨੇ ਆਪਾਂ ਨੂੰ ਲੋੜ ਹੈ ਉਨੀ ਆਪਾਂ ਰੇਬ ਪੱਟੀਆਂ ਇਹਦੇ ਚੋਂ ਕੱਢ ਸਕਦੇ ਹਾਂ, ਠੀਕ ਹੈ ਜੀ। ਤੇ ਇੰਜ ਕਰਕੇ ਆਪਾਂ ਇਹਦੇ 'ਚ ਜੋੜ ਹੁਣ ਲਗਾਵਾਂਗੇ। ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਨਾ, ਠੀਕ ਹੈ ਜੀ। ਇੰਜ ਕਰਕੇ ਆਪਾਂ ਬਸ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਹਿਸਾਬ ਨਾਲ ਆਪਾਂ ਜਿਹੜਾ ਇਹਦੇ 'ਚ ਜੋੜ ਪਾਵਾਂਗੇ। ਹੋ ਸਕੇ ਤਾਂ ਤੁਸੀਂ ਹੈ ਨਾ ਜਿਹੜੀ ਕੰਨੀ ਹੁੰਦੀ ਹੈ, ਕੰਨੀ ਤੇ ਜੋੜ ਲਗਾਇਓ, ਕੰਨੀ ਨਾਲ ਕੰਨੀ ਮਿਲਾ ਕੇ, ਠੀਕ ਹੈ ਜੀ। ਆਹ ਦੇਖੋ, ਇੰਜ ਕਰਕੇ ਆਪਾਂ ਨੇ ਜਿਹੜਾ ਇਹਦਾ ਜੋੜ ਪਾ ਲਿਆ ਤੇ ਇਹ ਪੂਰੀ ਇੱਕ ਲੰਬੀ ਜਿਹੜੀ ਪੱਟੀ ਬਣ ਕੇ ਤਿਆਰ ਹੋ ਗਈ ਹੈ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੇ ਹੁਣ ਕਮੀਜ਼ ਲੈ ਲਈ। ਕਮੀਜ਼ ਦੀ ਨਾ ਆਪਾਂ ਨੇ ਸਿੱਧੀ ਸਾਈਡ ਆਪਣੇ ਵੱਲ ਰੱਖਣਾ, ਸਿੱਧੀ ਸਾਈਡ ਆਪਣੇ ਵੱਲ ਰੱਖਣੇ ਹੈ ਤੇ ਐਵੇਂ ਆਪਾਂ ਨਾ ਅੱਧੇ ਇੰਚ ਤੇ ਆਪਾਂ ਜਿਹੜੀ ਹੈ ਆਪਾਂ ਸਿਲਾਈ ਲਗਾਉਂਦੇ ਜਾਵਾਂਗੇ, ਠੀਕ ਹੈ ਜੀ। ਐਵੇਂ ਆਪਾਂ ਨੇ ਜਿਹੜੀ ਹੈਗੀ ਰੇਪ ਪੱਟੀ ਰੱਖ ਲੈਣੀ ਹੈ। ਉੱਪਰਲੀ ਸਾਈਡ ਆਪਾਂ ਨੇ ਅੱਧਾ ਇੰਚ ਜਾਂ 0.75 ਇੰਚ ਛੱਡ ਕੇ ਫਿਰ ਆਪਾਂ ਜਿਹੜੀ ਸਿਲਾਈ ਲਗਾਵਾਂਗੇ, ਠੀਕ ਹੈ ਜੀ। ਤੇ ਬਿਲਕੁਲ ਆਪਾਂ ਨੇ ਬਰਾਬਰ ਬਰਾਬਰ ਕੱਪੜਾ ਰੱਖ ਲੈਣਾ, ਰੇਪ ਪੱਟੀ ਵੀ ਤੇ ਆਪਣਾ ਜਿਹੜਾ ਗਲਾ ਆਪਾਂ ਨੇ ਕਟਿੰਗ ਕੀਤਾ ਹੈ ਉਹ ਵੀ, ਠੀਕ ਹੈ ਜੀ। ਤੇ ਇੰਜ ਕਰਕੇ ਆਪਾਂ ਚਾਹੇ ਤੁਸੀਂ ਪੈਰ ਦੀ ਲਗਾ ਸਕਦੇ ਹੋ, ਚਾਹੇ ਤੁਸੀਂ ਅੱਧੇ ਇੰਚ ਦੀ, ਠੀਕ ਹੈ ਜੀ। ਪੈਰ ਵਾਲੀ ਵੀ ਜਿਹੜੀ ਹੁੰਦੀ ਹੈ, ਯਾਨੀ ਕਿ ਇੱਕ ਪੈਰ ਦੀ ਸਿਲਾਈ ਨਾਲ ਵੀ ਜਿਹੜੀ ਇਹਦੇ ਨਾਲ ਫਿਨਿਸ਼ਿੰਗ ਵਧੀਆ ਹੁੰਦੀ ਹੈ। ਤੇ ਇਹ ਕੱਪੜੇ ਨੂੰ ਆਪਾਂ ਨੇ ਬਿਲਕੁਲ ਵੀ ਹੈ ਨਾ ਨਾ ਹੀ ਖਿੱਚਣਾ, ਨਾ ਹੀ ਢਿੱਲ ਛੱਡਣੀ ਹੈ। ਬਿਲਕੁਲ ਆਪਾਂ ਨੇ ਆਪਣੇ ਪੋਲੇ ਪੋਲੇ ਹੱਥਾਂ ਨਾਲ ਹੈ ਨਾ ਤੇ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਐਵੇਂ ਸੈੱਟ ਜੀ ਕਰਦੇ ਜਾਣਾ। ਤੇ ਇਹਨੂੰ ਆਪਾਂ ਨੇ ਇੰਜ ਨਹੀਂ ਦੇਖੋ ਕਰਨਾ ਹੈਗਾ, ਸਿੱਧੀ ਜਿਹੀ ਸਾਈਡ ਨਹੀਂ ਕਰਨਾ। ਜਿਵੇਂ ਆਪਣਾ ਦੇਖੋ ਗਲਾ ਗੋਲ ਹੈ ਨਾ, ਤੇ ਐਵੇਂ ਇਹਨੂੰ ਗੋਲ 'ਚ ਹੀ ਰੱਖਣਾ। ਐਵੇਂ ਜਿਹੜੀ ਤੁਹਾਡੀ ਪੱਟੀ ਹੈ ਜਿਹੜੀ ਹੈ ਨਾ ਰੇਬ ਲੀਰ ਹੈ, ਉਹ ਸਹੀ ਲੱਗੂਗੀ, ਠੀਕ ਹੈ ਜੀ। ਤੇ ਫਿਨਿਸ਼ਿੰਗ ਬਹੁਤ ਵਧੀਆ ਆਊਗੀ। ਤੇ ਜਿੱਥੇ ਆਪਣਾ ਜੋੜ ਆ ਗਿਆ, ਉਹਦੇ 'ਚ ਆਪਾਂ ਨੋਹਾਂ ਨਾਲ ਹੈ ਨਾ ਇੰਜ ਕਰਕੇ ਆਪਾਂ ਜਿਹੜੀ ਸਿਲਾਈ ਆ ਉਹ ਦੱਬ ਜੀ ਲਵਾਂਗੇ ਤੇ ਫਿਰ ਇੰਜ ਕਰਕੇ ਆਪਾਂ ਇਹਦੇ ਉੱਤੇ ਸਿਲਾਈ ਲਗਾਵਾਂਗੇ।
ਤੇ ਜਿਹੜਾ ਜੋੜ ਹੋਊਗਾ ਨਾ, ਉੱਪਰਲੀ ਸਾਈਡ ਰੱਖਣੀ ਆ ਉਹ ਵਾਲੀ ਸਾਈਡ, ਤਾਂ ਕਿ ਜਦੋਂ ਆਪਾਂ ਇਹਨੂੰ ਅੰਦਰ ਨੂੰ ਪਾਉਣਾਗੇ ਉਹ ਜੋੜ ਬਾਹਰਲੀ ਸਾਈਡ ਨਜ਼ਰ ਨਾ ਆਵੇ। ਤੇ ਲਓ ਜੀ, ਇਹ ਪੱਟੀ ਆਪਣੀ ਲੱਗ ਗਈ ਹੈ। ਤੇ ਇਹਨੂੰ ਆਪਾਂ ਇੱਕ ਵਾਰੀ ਚਾਹੇ ਤਾਂ ਤੁਸੀਂ ਪ੍ਰੈਸ ਵੀ ਕਰ ਸਕਦੇ ਹੋ, ਚਾਹੇ ਤੁਸੀਂ ਆਪਣੇ ਹੱਥਾਂ ਨਾਲ ਹੀ ਹੈ ਨਾ ਐਵੇਂ ਨਹੁੰ ਨਾਲ ਐਵੇਂ ਜਿਹੜੀ ਸਿਲਾਈ ਜੀ ਇਹ ਐਵੇਂ ਬਿਠਾ ਲੈਣੀ ਹੈ ਇੰਝ ਕਰਕੇ, ਠੀਕ ਹੈ ਜੀ, ਤਾਂ ਕਿ ਜਿਹੜੀ ਇਹ ਸਿਲਾਈ ਆਪਣੀ ਐਨ ਦਬਵੀਂ ਜੀ ਹੋ ਜਾਵੇ, ਕੱਪੜਾ ਜਿਹਾ ਉੱਪਰ ਨੂੰ ਉੱਠੇ ਨਾ। ਪ੍ਰੈਸ ਨਾਲ ਵੀ ਵੈਸੇ ਇਹ ਚੰਗੀ ਤਰ੍ਹਾਂ ਸੈੱਟ ਆ ਜਾਂਦੇ। ਤੇ ਆਪਾਂ ਨੇ ਜਿਹੜੀ ਪੱਟੀ ਲਗਾ ਕੇ ਨਾ ਗਲੇ ਨੂੰ ਬਿਲਕੁਲ ਵੀ ਖਿੱਚਣਾ ਖੁੱਚਣਾ ਨਹੀਂ ਹੈਗਾ, ਨਹੀਂ ਤਾਂ ਫਿਰ ਗਲਾ ਨਾ ਫੈਲ ਜਾਂਦਾ ਤੇ ਫਿਰ ਵਧੀਆ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਉਸ ਤੋਂ ਬਾਅਦ ਆਪਾਂ ਨੇ ਇੰਝ ਕਰਕੇ ਛੋਟੇ ਛੋਟੇ ਆਪਾਂ ਨੇ ਕੱਟ ਲਗਾ ਲੈਣੇ ਸਿਲਾਈ ਨੂੰ ਬਚਾ ਕੇ, ਠੀਕ ਹੈ ਜੀ। ਜੇ ਇੱਕ ਵਾਰੀ ਸਿਲਾਈ 'ਤੇ ਲੱਗ ਗਿਆ ਤਾਂ ਫਿਰ ਗਲਾ ਡੂੰਘਾ ਹੋਰ ਹੋ ਜਾਣਾ, ਸ਼ੇਪ ਖਰਾਬ ਹੋ ਜਾਣੀ। ਇਸ ਕਰਕੇ ਸਿਲਾਈ ਨੂੰ ਬਚਾ ਕੇ ਆਪਾਂ ਨੇ ਕੱਟ ਲਗਾ ਲੈਣੇ ਨੇ। ਤੇ ਇੰਝ ਕਰਕੇ ਦੇਖੋ ਕੱਟ ਆਪਣੇ ਲੱਗ ਗਏ ਨੇ ਤੇ ਫਿਰ ਇੰਝ ਕਰਕੇ ਆਪਾਂ ਨੇ ਫੜ ਲੈਣਾ। ਤੇ ਜਿਹੜੀ ਆਪਣੇ ਦੇਖੋ ਮਾਰਜਨ ਹੈ ਨਾ, ਮਾਰਜਨ ਦੇ ਉੱਪਰਲੀ ਸਾਈਡ ਆਪਾਂ ਨੇ ਜਿਹੜੀ ਲਾਈਨਿੰਗ ਹੈ, ਰੇਵ ਪੱਟੀ ਆਪਾਂ ਨੇ ਉੱਪਰਲੀ ਸਾਈਡ ਕਰਨੀ ਹੈ, ਠੀਕ ਹੈ ਜੀ, ਇੰਝ ਕਰਕੇ। ਤੇ ਇਹਨੂੰ ਆਪਾਂ ਹੁਣ ਇਹਦੇ 'ਤੇ ਸਿਲਾਈ ਲਗਾ ਲਵਾਂਗੇ। ਜਿਵੇਂ ਦੇਖੋ ਮੈंने ਮੋੜੀ ਹੈ ਨਾ, ਉਵੇਂ ਹੀ ਮੋੜਨੀ ਹੈ। ਤੇ ਇਹਦੇ 'ਤੇ ਆਪਾਂ ਸੈਂਟਰ 'ਚ ਸਿਲਾਈ ਲਗਾ ਲਵਾਂਗੇ। ਤੇ ਬਿਲਕੁਲ ਆਪਾਂ ਨੇ ਜਿਹੜੀ ਹੈਗੀ ਹੈ ਨੀਚੇ ਵਾਲਾ ਜਿਹੜਾ ਮਾਰਜਨ ਹੈ, ਉਹ ਆਪਾਂ ਨੇ ਜਿਹੜੀ ਰੇਵ ਪੱਟੀ ਹੈ ਨਾ ਉਹਦੇ ਵਿੱਚ ਹੀ ਰੱਖਣਾ, ਯਾਨੀ ਕਿ ਇੱਧਰ ਸ਼ਰਟ ਵਾਲੇ ਨਹੀਂ ਇਹਨੂੰ ਸਿੱਟਣਾ ਹੈਗਾ, ਠੀਕ ਹੈ ਜੀ। ਬਿਲਕੁਲ ਐਵੇਂ ਐਵੇਂ ਦੱਬ ਦੱਬ ਕੇ ਆਪਾਂ ਨੇ ਜਿਹੜੀ ਸਿਲਾਈ ਲਗਾਉਣੀ ਹੈ ਆਰਾਮ ਨਾਲ। ਅਗਰ ਜੇ ਇੰਝ ਕਰਕੇ ਮੁੜ ਵੀ ਗਿਆ ਨਾ ਨੀਚੇ ਨੂੰ ਤਾਂ ਇਹਦੀ ਫਿਨਿਸ਼ਿੰਗ ਜੀ ਵਧੀਆ ਨਹੀਂ ਆਉਣੀ ਹੈਗੀ। ਇਸ ਕਰਕੇ ਰੇਵ ਪੱਟੀ ਦੇ ਵਿੱਚ ਹੀ ਜਿਹੜਾ ਮਾਰਜਨ ਆਪਣਾ ਹੈਗਾ ਸ਼ਰਟ ਵਾਲਾ ਉਹਨੂੰ ਰੱਖਣਾ। ਤੇ ਇੰਝ ਕਰਕੇ ਆਪਾਂ ਨੇ ਸਾਰੀ ਸਿਲਾਈ ਜਿਹੜੀ ਲਗਾ ਲੈਣੀ ਹੈ। ਤੇ ਇੰਝ ਕਰਕੇ ਤੁਸੀਂ ਜਿਹੜਾ ਹੈਗਾ ਗੋਲ ਗਲੇ 'ਤੇ ਰੇਵ ਪੱਟੀ ਲਗਾ ਸਕਦੇ ਹੋ। ਤੇ ਇੱਕ ਤਰੀਕੇ ਨਾਲ ਹੋਰ ਵੀ ਲੱਗਦੀ ਹੈ, ਉਵੇਂ ਆਪਣਾ ਗਲਿਆ ਵੀ ਤਰਪਾਈ ਯਾਨੀ ਕਿ ਕਰਦੇ ਆ ਨਾ, ਤਾਂ ਥੋੜ੍ਹੀ ਜਿਹੀ ਉਹਨੂੰ ਵੀਵਿੰਗ ਵਗੈਰਾ ਵੀ ਕਹਿੰਦੇ ਨੇ ਹੈ ਨਾ, ਉਹ ਚੀਜ਼ ਜੀ ਬਣ ਜਾਂਦੀ ਹੈ। ਤੇ ਲਓ ਜੀ, ਇੰਝ ਕਰਕੇ ਜਿਹੜੇ ਹੈਗੇ ਆਪਣਾ ਹੁਣ ਇਹ ਗਲਾ ਦੇਖੋ ਰੇਵ ਪੱਟੀ ਲੱਗ ਗਈ ਤੇ ਗਲਾ ਆਪਣਾ ਬਣ ਕੇ ਹੋ ਗਿਆ ਤਿਆਰ। ਦੇਖੋ ਹੈ ਨਾ ਕਿੰਨਾ ਫਿਨਿਸ਼ਿੰਗ ਨਾਲ ਬਣਿਆ। ਤੇ ਆਪਾਂ ਚਾਹੇ ਤਾਂ ਇਹਦੇ ਉੱਤੇ ਪ੍ਰੈਸ ਵੀ ਕਰ ਸਕਦੇ ਆ, ਤੇ ਪ੍ਰੈਸ ਕਰਨ ਨਾਲ ਕੱਚਾ ਪਾਉਣ ਦੀ ਲੋੜ ਨਹੀਂ ਹੈਗੀ। ਅਗਰ ਕਈਆਂ ਨੂੰ ਭੈਣਾਂ ਨੂੰ ਹੈ ਨਾ, ਜਿਹੜੇ ਹੁਣ ਭੈਣਾਂ ਨਵਾਂ ਸਿੱਖ ਰਹੀਆਂ ਨੇ ਹੈ ਨਾ ਸਿਲਾਈ ਕਰਨਾ, ਤਾਂ ਤੁਸੀਂ ਕੱਚਾ ਵੀ ਪਾ ਸਕਦੇ ਹੋ, ਠੀਕ ਹੈ ਜੀ। ਇੰਝ ਕਰਕੇ ਜਿਹੜਾ ਐਕਸਟਰਾ ਕੱਪੜਾ ਹੈਗਾ ਉਹ ਆਪਾਂ ਨੇ ਕਟਿੰਗ ਕਰ ਲੈਣਾ। ਤੇ ਇਹਦੇ ਵਿੱਚ ਆਪਾਂ ਨੇ ਜਿਹੜੀ ਇਹ ਪੱਟੀ ਹੈਗੀ ਹੈ ਨਾ, ਆਪਾਂ ਨੇ 1.5 ਇੰਚ ਹੀ ਰੱਖਣੀ ਹੈ, ਠੀਕ ਹੈ ਜੀ, ਵੱਧ ਨਹੀਂ ਰੱਖਣੀ ਹੈਗੀ। ਤੇ ਲਓ ਜੀ, ਜਿੰਨਾ ਥੋੜ੍ਹਾ ਥੋੜ੍ਹਾ ਵੱਧ ਪੱਟੀ ਹੈਗੀ, ਕਿਉਂਕਿ ਜਦੋਂ ਆਪਾਂ ਤਰਪਾਈ ਕਰਾਂਗੇ ਨਾ ਤਾਂ ਇਹ ਪੱਟੇ ਜਿਹੜਾ ਹੈਗਾ ਫਾਲਤੂ ਦਾ ਕੱਪੜਾ ਇਹ ਬਾਹਰੇ ਨਜ਼ਰ ਆਊਗਾ। ਇਸ ਕਰਕੇ ਆਪਾਂ ਫਾਲਤੂ ਦਾ ਜਿਹੜਾ ਕੱਪੜਾ ਉਹ ਕਟਿੰਗ ਕਰ ਲਵਾਂਗੇ। ਤੇ ਇਹਨੂੰ ਆਪਾਂ ਚਾਹੋ ਤਾਂ ਹੁਣ ਤੁਸੀਂ ਯਾਨੀ ਕਿ ਕੱਚਾ ਪਾ ਸਕਦੇ ਹੋ, ਵੈਸੇ ਕੱਚਾ ਕਰਨ ਦੀ ਇੰਨੀ ਲੋੜ ਨਹੀਂ ਹੁੰਦੀ ਹੈਗੀ, ਪਰ ਭੈਣਾਂ ਹੈ ਨਾ ਕਈ ਜਿਹੜਾ ਹੁਣ ਨਵਾਂ ਸਿੱਖ ਰਹੀਆਂ ਨੇ ਤਾਂ ਤੁਸੀਂ ਕੱਚਾ ਕਰ ਸਕਦੇ ਹੋ। ਕਈਆਂ ਨੂੰ ਤਰਪਾਈ ਕਰਨੀ Back ਗਲੇ 'ਤੇ ਬਹੁਤ ਔਖੀ ਲੱਗਦੀ ਹੈ, ਪਰ ਮੈਂ ਕਹਿੰਦੀ ਜਿੰਨੀ Back ਗਲੇ 'ਤੇ ਆਸਾਨ ਹੈ ਨਾ ਤਰਪਾਈ ਕਰਨੀ, ਇੰਨੀ ਚਾਕ ਚੂਕਾ 'ਤੇ ਇੰਨੀ ਫਿਨਿਸ਼ਿੰਗ ਨਾਲ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਤੇ ਲਓ ਜੀ, ਇੰਝ ਕਰਕੇ ਆਪਾਂ ਨੇ ਗਲੇ 'ਤੇ ਕੱਚਾ ਪਾ ਲੈਣਾ। ਤੇ ਹੁਣ ਆਪਾਂ ਦੇਖੋ ਗਲਾ ਆਪਣਾ ਹੋ ਗਿਆ ਰੈਡੀ। ਤੇ ਜਿਹੜੇ ਚੈਨਲ 'ਤੇ ਆਏ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਠੀਕ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਇੱਕ ਹਾਈਪ ਵਾਲਾ ਬਟਨ ਹੁੰਦਾ ਉਹ ਵੀ ਜ਼ਰੂਰ ਪ੍ਰੈਸ ਕਰਨਾ। ਤੇ ਦੇਖੋ ਗਲਾ ਹੋ ਗਿਆ ਆਪਣਾ ਤਿਆਰ। ਤੇ ਇਹਦੇ 'ਤੇ ਹੁਣ ਆਪਾਂ ਪ੍ਰੈਸ ਮਾਰ ਲਾਂਗੇ ਤਾਂ ਕਿ ਜਿਹੜੀ ਸਿਲਾਈਆਂ ਨੇ ਬੈਠ ਜਾਵੇ।